Mintu ji, Bhajpa ਵਾਲਿਆਂ ਨੇ Hans Raj Hans ਦੀ ਟਿਕਟ ਕੱਟਤੀ ਜੀ।
ਜੀ ਕੱਟ ਦਿੱਤੀ, ਸਿੱਲੀ ਸਿੱਲੀ ਹਵਾ ਆ ਗਈ ਆ।
ਹੂੰ
ਖੈਰ ਦੇਖੋ, Hans Raj Hans ਬਾਰੇ ਨਾ ਪਹਿਲਾਂ ਹੀ ਇੱਥੇ ਜਿੱਥੇ ਇਹ ਦਰਗਾਹ ਤੇ ਬਣਿਆ ਹੋਇਆ ਚੇਅਰਮੈਨ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਕਈ ਤਰ੍ਹਾਂ ਦੇ ਕਥਿਤ ਦੋਸ਼ ਲਾਏ ਸੀਗੇ Hans Raj Hans ਤੇ, ਤੇ ਉਹਦੇ ਵਿੱਚ ਪਹਿਲਾਂ ਹੀ ਕਹਿ ਦਿੱਤਾ ਸੀਗਾ ਕਿ ਇਹ ਉੱਥੇ ਇੱਕ ਜਗ੍ਹਾ ਦੇ ਨਾਲ ਹੀ ਪਾਰਟੀਸ਼ਨ ਕਰਕੇ ਕਿ ਬਈ ਆਪਣੀ ਆਲੀਸ਼ਾਨ ਰਿਹਾਇਸ਼ ਉਸਾਰ ਰਿਹਾ।
ਹੂੰ
ਤੇ ਅਸੀਂ ਆਖਿਆ ਕਿ ਇਹ ਕੀ ਕਰਦਾ ਹੈ, ਕਾਹਤੋਂ ਬਣਾ ਰਿਹਾ? ਉਹ ਕਹਿੰਦਾ ਕਿ ਮੈਂ ਦਿੱਲੀਓਂ ਆ ਜਾਣਾ ਹੈ।
ਹੂੰ ਹੂੰ
ਯਾਨੀ Hans Raj Hans ਨੂੰ ਪਹਿਲਾਂ ਹੀ ਪਤਾ ਸੀਗਾ, ਉਹ ਜਿਵੇਂ ਇਹਨੇ ਗਾਇਆ ਸੀ ਨਾ, ਖੇੜਿਆਂ ਨੂੰ ਲਈ ਜਾਂਦਾ ਕੋਈ ਪੁੱਟ ਕੇ ਸਿਆਲੋਂ ਬੂਟਾ, ਕਿ ਬੂਟਾ ਪੁੱਟਿਆ ਜਾਣਾ।
ਜੀ
ਤਾਂ ਦਿੱਲੀ ਤੋਂ ਅੱਜ Hans Raj Hans ਦੀ ਵਿਦਾਇਗੀ ਹੋ ਗਈ। ਵੈਸੇ ਇਹਨਾਂ ਨੇ ਇੱਕ ਵਾਰੀ ਮੈਂਬਰ ਪਾਰਲੀਮੈਂਟ ਬਣ ਕੇ ਵੇਖਣਾ ਹੀ ਸੀ ਤੇ ਕਹਿੰਦੇ ਮੈਂ ਸੇਪ ਲਾਉਣੀ ਸੀ, ਮੈਂ ਲਾ ਦਿੱਤੀ ਹੈ, ਮੈਂ ਤਾਂ ਫਕੀਰ ਆਦਮੀ ਆ। ਤਾਂ ਖੈਰ ਹੁਣ ਦੇਖੋ, ਗੌਤਮ ਗੰਭੀਰ ਨੇ ਪਹਿਲਾਂ ਹੀ ਕਹਿ ਦਿੱਤਾ ਸੀਗਾ, ਉਹਦੀ ਵੀ ਟਿਕਟ ਕੱਟ ਦਿੱਤੀ ਗਈ ਆ ਦਿੱਲੀ ਤੋਂ।
ਜੀ ਹਾਂਜੀ
ਗੌਤਮ ਗੰਭੀਰ ਨੇ ਪਹਿਲਾਂ ਹੀ ਕਹਿ ਦਿੱਤਾ ਸੀਗਾ ਕਿ ਆਪਣੀ ਤੌਬਾ ਤੌਬਾ, ਉਹ ਤੇ ਪਾਸੇ ਹੋ ਗਿਆ।
ਜੀ।
ਤਾਂ ਅੱਜ 72 ਨਾਵਾਂ ਦੀ ਇਹਨਾਂ ਨੇ ਸੂਚੀ ਜਾਰੀ ਕਰ ਦਿੱਤੀ ਆ, ਪਰ ਉਹਦੇ 'ਚ ਸਭ ਤੋਂ ਮਹੱਤਵਪੂਰਨ ਨਾਂ ਆ ਨਿਤਿਨ ਗਡਕਰੀ। ਬੜੀ ਕੰਟਰੋਵਰਸੀ ਹੋਈ ਸੀਗੀ ਜਦੋਂ ਪਹਿਲੀ ਸੂਚੀ ਜਾਰੀ ਕੀਤੀ ਇਹਨਾਂ ਨੇ, ਤਦ ਨਾਮ ਨਹੀਂ ਸੀਗਾ।
ਓ ਹਾਂ, ਯੈਸ ਯੈਸ ਯੈਸ
ਦੂਸਰੀ ਸੂਚੀ 'ਚ ਨਿਤਿਨ ਗਡਕਰੀ ਦਾ ਨਾਮ ਆਉਣਾ ਕਿਤੇ ਨਾ ਕਿਤੇ ਕਹਿ ਲਓ ਕਿ ਬਹੁਤ ਵੱਡੀ ਖਬਰ ਬਣ ਜਾਂਦੀ ਆ, ਕਿਉਂਕਿ ਉਧਰ ਊਧਵ ਠਾਕਰੇ ਆਵਾਜ਼ਾਂ ਮਾਰਦੇ ਸੀਗੇ ਕਿ ਤੁਸੀਂ ਆ ਜਾਓ, ਜੇ ਸਾਡਾ ਗੱਠਜੋੜ ਜਿੱਤ ਗਿਆ ਤੇ ਮੰਤਰੀ ਬਣਾਵਾਂਗੇ ਤੁਹਾਨੂੰ।
ਜੀ। ਹੂੰ
ਖੈਰ ਪਿਊਸ਼ ਗੋਇਲ, ਇਹਨਾਂ ਨੂੰ ਪੰਜਾਬੀ ਬਖੂਬੀ ਜਾਣਦੇ ਆ, ਕਿਸਾਨਾਂ ਨਾਲ ਟੇਬਲ ਟਾਕ ਦੇ ਵਿੱਚ ਬਹਿੰਦੇ ਹੁੰਦੇ ਆ। ਮੁੰਬਈ ਨਾਰਥ ਤੋਂ ਇਹ ਲੜਨਗੇ, ਤਾਂ ਗਡਕਰੀ ਸਾਹਿਬ ਉੱਥੇ ਹੀ ਰਹਿਣਗੇ।
ਹੂੰ
ਖੱਟੜ ਸਾਹਿਬ, ਸੌਰੀ ਖਟਕੜ ਕਹਿ ਗਿਆ ਮੈਂ, ਖੱਟਰ ਸਾਹਿਬ ਕੱਲ੍ਹ ਹੀ ਜਿਹੜੇ ਐਕਸ ਹੋਏ ਆ, ਉਹ ਹੁਣ ਕਰਨਾਲ ਤੋਂ ਐਮਪੀ ਦੀ ਚੋਣ ਲੜਨਗੇ।
ਹੂੰ
ਇਹ ਕਹਿ ਲਓ ਕਿ ਕਿਤੇ ਨਾ ਕਿਤੇ ਕਿਆਸਿਆ ਸੀਗਾ।
ਹੂੰ ਹੂੰ
ਤਾਂ ਖੈਰ ਸਭ ਤੋਂ ਵੱਡਾ ਇਸ ਮਾਮਲੇ ਦੇ ਵਿੱਚ ਝਟਕਾ ਜੇ ਦੇਖੀਏ ਤਾਂ Hans Raj Hans ਨੂੰ ਹੈ, ਉਹਨਾਂ ਦੀ ਟਿਕਟ ਜਿਹੜੀ ਆ ਕੱਟ ਦਿੱਤੀ ਗਈ ਆ। ਹਰਿਆਣੇ ਦੇ ਵਿੱਚ 6 ਸੀਟਾਂ ਤੇ ਇਹਨਾਂ ਨੇ ਉਮੀਦਵਾਰ ਐਲਾਨੇ ਆ।
ਜੀ।
ਅੰਬਾਲਾ ਤੋਂ ਇੱਕ ਤਾਂ ਕੈਂਡੀਡੇਟ ਬਦਲ ਦਿੱਤਾ, ਇੱਕ ਅਸ਼ੋਕ ਤੰਵਰ ਜਿਹੜਾ ਪਹਿਲਾਂ ਕਾਂਗਰਸੀ ਸੀ ਫਿਰ ਆਮ ਆਦਮੀ ਪਾਰਟੀ 'ਚ ਆਇਆ, ਉਸ ਨੂੰ ਸਰਸੇ ਤੋਂ ਇਹਨਾਂ ਨੇ ਟਿਕਟ ਦੇ ਦਿੱਤੀ ਆ।
ਹੂੰ ਹੂੰ
ਤੇ 2-3 ਨਾਮ ਹਾਲੇ ਦਿੱਲੀ ਦੇ ਵਿੱਚ ਇਹਨਾਂ ਨੇ ਦੇਣੇ ਜਿਹੜੇ ਬਾਕੀ ਆ, ਪਰ ਕੁਝ ਸਾਫ਼ ਕਰ ਦਿੱਤੇ ਆ। ਗੌਤਮ ਗੰਭੀਰ ਦੀ ਥਾਂ ਤੇ ਹਰਸ਼ ਮਲਹੋਤਰਾ ਆ ਗਿਆ, ਯੋਗਿੰਦਰ ਚੰਦੋਲੀਆ ਆ ਗਿਆ Hans Raj Hans ਦੀ ਥਾਂ ਤੇ। ਗੁਜਰਾਤ ਦੇ ਵਿੱਚ ਵੀ 5 ਸੰਸਦ ਮੈਂਬਰਾਂ ਦਾ ਇਹਨਾਂ ਨੇ ਟਿਕਟ ਕੱਟ ਦਿੱਤਾ। ਮਹਾਰਾਸ਼ਟਰ ਦੇ ਵਿੱਚੋਂ 48 ਚੋਂ 20 ਸੀਟਾਂ ਦਾ ਐਲਾਨ ਕੀਤਾ। ਇੱਥੇ ਪੇਚ ਫਸਿਆ ਹੋਇਆ ਨਾ, ਕਿਉਂਕਿ ਜਿਹੜਾ ਪਵਾਰ ਧੜਾ ਇਸ ਤੋਂ ਇਲਾਵਾ ਸ਼ਿੰਦੇ ਧੜਾ ਉਹ ਵੀ ਮੰਗ ਕਰ ਰਿਹਾ।
ਹੂੰ ਹੂੰ
ਤੇਲੰਗਾਨਾ ਦੀਆਂ 6 ਸੀਟਾਂ ਦੇ ਉਮੀਦਵਾਰ ਇਹਨਾਂ ਨੇ ਐਲਾਨੇ ਆ।
ਜੀ।
ਤ੍ਰਿਪੁਰਾ ਦੇ ਵਿੱਚ ਇੱਕ ਉਮੀਦਵਾਰ ਐਲਾਨਿਆ। ਉੱਤਰਾਖੰਡ ਦੇ ਵਿੱਚ 2 ਸੀਟਾਂ ਤੇ ਉਮੀਦਵਾਰ ਇਹਨਾਂ ਨੇ ਐਲਾਨ ਦਿੱਤੇ। ਕਰਨਾਟਕ ਦੀਆਂ 20 ਸੀਟਾਂ ਤੇ ਉਮੀਦਵਾਰ ਐਲਾਨੇ ਆ। ਤਾਂ ਖੈਰ ਇਧਰੋਂ ਓਪੀਨੀਅਨ ਪੋਲ ਵੀ ਆਉਣੇ ਸ਼ੁਰੂ ਹੋ ਗਏ ਆ, ਤਰ੍ਹਾਂ ਤਰ੍ਹਾਂ ਦੇ ਉਹਨਾਂ ਦੇ ਵੀ ਕਿਆਫੇ ਆ, ਤਰ੍ਹਾਂ ਤਰ੍ਹਾਂ ਦੀਆਂ ਉਹਨਾਂ ਦੀਆਂ ਵੀ ਅਟਕਲਬਾਜ਼ੀਆਂ। ਇਸ ਦਰਮਿਆਨ ਹੁਣ ਕੈਂਡੀਡੇਟਸ ਦੀ ਜਿਹੜੀ ਸੂਚੀ ਹੈ ਉਹ ਭਾਜਪਾ ਨੇ ਦੂਜੀ ਜਾਰੀ ਕਰ ਦਿੱਤੀ ਆ। ਹੁਣ ਦੇਖਣਾ ਹੋਵੇਗਾ ਤੀਜੀ ਕਦੋਂ ਆਉਂਦੀ ਆ ਤੇ ਜਿਹੜੇ ਰਹਿ ਗਏ ਚਿਹਰੇ ਆ ਉਹਦੇ ਕਿਹੜੇ ਕਿਹੜੇ ਆਉਂਦੇ ਆ।
ਜੀ।
ਪਰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹ ਪੈਂਤੜਾ ਇਹਨਾਂ ਦਾ ਹੁਣ ਇੱਕ ਦਸਤੂਰ ਹੀ ਬਣਦਾ ਜਾ ਰਿਹਾ ਕਿ ਜਿਵੇਂ ਆਪਾਂ ਗੁਜਰਾਤ ਮਾਡਲ ਦਾ ਜ਼ਿਕਰ ਕਰਦੇ ਹਾਂ, ਇਹ ਆ ਵੀ ਇੱਕ ਗੁਜਰਾਤ ਮਾਡਲ ਹੈ।
ਹੂੰ ਹੂੰ। ਜੀ।
ਵਿਜੇ ਜੀ ਨੋਟ ਕਰੋ ਇਹਨਾਂ ਦੀ ਗੱਲ, ਖੱਟੜ ਸਾਹਿਬ ਨੂੰ ਉਤਾਰ ਕੇ ਨਾਇਬ ਸੈਣੀ ਨੂੰ ਉਹਨਾਂ ਦੀ ਜਗ੍ਹਾ ਤੇ ਲਾ ਦਿੱਤਾ।
ਹੂੰ ਹੂੰ। ਜੀ। ਹਾਂਜੀ।
ਬਦਲਿਆ ਕੁਛ ਨਹੀਂ, ਬਦਲਿਆ ਕੁਛ ਨਹੀਂ।
ਹੂੰ ਹੂੰ।
ਤੁਸੀਂ ਬਖੂਬੀ ਜਾਣਦੇ ਹੋ ਕਿ ਬਦਲਿਆ ਕੁਛ ਨਹੀਂ, ਕਿਉਂਕਿ ਉਹ ਖੱਟਰ ਸਾਹਿਬ ਦੇ ਰਾਈਟ ਹੈਂਡ ਹੈ, ਚੇਲੇ ਆ।
ਜੀ। ਜੀ। ਬਿਲਕੁਲ।
ਤਾਂ ਬਦਲਿਆ ਕੁਛ ਨਹੀਂ, ਪਰ ਲੋਕਾਂ ਦੀ ਨਜ਼ਰ 'ਚ ਬਦਲਤਾ ਕਿ ਖੱਟਰ ਨੂੰ ਬਦਲ ਦਿੱਤਾ।
ਹੂੰ।
ਤਾਂ ਇਸੇ ਤਰ੍ਹਾਂ ਇਹ ਜਦੋਂ ਟਿਕਟਾਂ ਕੱਟਦੇ ਆ ਨਾ, ਥੋਕ 'ਚ ਕੱਟ ਦਿੰਦੇ ਆ, ਮੰਤਰੀਆਂ ਤੱਕ ਨੂੰ ਵੀ ਪਾਸੇ ਕਰ ਦਿੰਦੇ ਆ, ਵਜ਼ਾਰਤਾਂ ਦੇ ਵਿੱਚੋਂ ਵਿੱਚ ਸਾਹਿਬ ਨੂੰ ਵੀ ਤੋਰ ਦਿੱਤਾ ਗਿਆ, ਨਾਰਾਜ਼ ਨੇ ਉਹ। ਤਾਂ ਕਹਿਣ ਦਾ ਮਤਲਬ ਕਿ ਗੁਜਰਾਤ ਮਾਡਲ ਹੈ। ਗੁਜਰਾਤ ਦੇ ਵਿੱਚ ਵੀ ਮੁੱਖ ਮੰਤਰੀ ਬਦਲ ਦਿੰਦੇ ਆ, ਮੰਤਰੀ ਬਦਲ ਦਿੰਦੇ ਇਲੈਕਸ਼ਨ ਤੋਂ ਪਹਿਲਾਂ। ਤਾਂ ਹੁੰਦਾ ਕੀ ਹੈ ਕਿ ਲੋਕਾਂ ਦਾ ਗੁੱਸਾ ਜਿੰਨਾ ਵਿਅਕਤੀ ਵਿਸ਼ੇਸ਼ ਕਹਿ ਲਓ, ਲੀਡਰ ਵਿਸ਼ੇਸ਼ ਕਹਿ ਲਓ, ਉਹਨਾਂ ਪ੍ਰਤੀ ਹੁੰਦਾ ਹੈ ਨਾ, ਉਹ ਨਿਕਲ ਜਾਂਦਾ।
ਜੀ।
ਕਹਿੰਦੇ ਕਿ ਨਹੀਂ, ਮੋਦੀ ਉੱਤੇ ਸੈੱਟ ਹੈ, ਮੋਦੀ ਨੂੰ ਸਜ਼ਾ ਥੋੜ੍ਹੀ ਨਾ ਦੇਵਾਂਗੇ।
ਹੂੰ। ਜੀ ਜੀ। ਮਿੰਟੂ ਜੀ, ਜਿਹੜਾ ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ ਹੈ CAA, ਉਹਦਾ ਵਿਰੋਧ Kejriwal ਨੇ ਕੀਤਾ, ਪਰ ਉਹਦੇ ਵਿੱਚ Canada ਦਾ ਜ਼ਿਕਰ ਕੀਤਾ, ਇਹ ਕੀ ਮਾਮਲਾ ਜੀ?
ਦੇਖੋ, Canada ਦਾ ਜ਼ਿਕਰ ਇਸ ਹਵਾਲੇ ਨਾਲ ਕੀਤਾ, ਉਹ ਕਹਿੰਦੇ ਆ ਕਿ CAA ਆ ਜਿਹੜਾ, ਇਹ ਤੇ ਬਈ ਮੁਸੀਬਤ ਨੂੰ ਸੱਦਾ। ਉਹ ਕਿਵੇਂ ਭਾਈ? ਕਹਿੰਦੇ ਵੇਖੋ, ਜਿਹੜੇ ਦੇਸ਼ਾਂ ਨੂੰ ਇਹਨਾਂ ਨੇ ਇਹ ਛੋਟ ਦਿੱਤੀ ਆ, ਯਾਨੀ ਅਫਗਾਨਿਸਤਾਨ ਆ, ਪਾਕਿਸਤਾਨ ਆ, ਬੰਗਲਾਦੇਸ਼ ਆ, ਉਹਦੇ ਵਿੱਚ ਤਾਂ ਮਾਈਨੋਰਿਟੀ ਜਿਹੜੀ ਆ ਉਹ 2.5 ਕਰੋੜ ਦੇ ਕਰੀਬ ਵਸੋਂ ਰੱਖਦੀ ਆ।
ਹੂੰ ਹੂੰ।
ਤੇ ਫਰਜ਼ ਕਰੋ ਕਰੋੜ ਬੰਦਾ ਇੱਧਰ ਨੂੰ ਆ ਜਾਂਦਾ, ਆਪਾਂ ਤੇ ਮਾਰੇ ਜਾਵਾਂਗੇ।
ਹੂੰ ਹੂੰ। ਜੀ।
ਉਹ ਕਿਵੇਂ?
ਹੂੰ ਹੂੰ।
ਕਹਿੰਦੇ ਜੀ ਰੁਜ਼ਗਾਰ ਖੁੱਸਣਗੇ, ਬਲਾਤਕਾਰ ਹੋਣਗੇ, ਚੋਰੀਆਂ ਚਕਾਰੀਆਂ ਸਾਰਾ ਕੁਝ ਵਧੇਗਾ।
ਜੀ।
ਉਹ ਕਹਿੰਦੇ ਤੁਹਾਨੂੰ ਸਬਕ ਲੈਣਾ ਚਾਹੀਦਾ ਹੈ ਅਮਰੀਕਾ Canada ਤੋਂ।
ਹੂੰ ਹੂੰ।
Canada ਨੇ ਵੀ ਇਹੋ ਗਲਤੀ ਕੀਤੀ ਸੀ ਕਿ ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਨਾਗਰਿਕਤਾ ਦੇਣੀ ਸ਼ੁਰੂ ਕਰ ਦਿੱਤੀ ਕਿ ਇੱਧਰੋਂ ਵੀ ਆਇਆ ਕੋਈ, ਉੱਧਰੋਂ ਵੀ ਆਇਆ, ਨਾਗਰਿਕਤਾ ਦਈ ਗਏ ਦਈ ਗਏ। ਅੱਜ ਉਹਨਾਂ ਦੇ ਹਾਲ ਵੇਖ ਲਓ। ਉਹਨਾਂ ਨੇ ਹਵਾਲਾ ਦਿੱਤਾ ਜੋ ਵੀ ਇਹ ਘਟਨਾਵਾਂ ਵਾਪਰਦੀਆਂ ਨੇ ਕਿ Canada ਦੇ ਵਿੱਚ ਅੱਜ ਸੂਰਤ ਹਾਲ ਇਹ ਹੈ ਕਿ ਉਹ ਹੁਣ ਇਸ ਨੂੰ ਬੰਦ ਕਰਨ ਜਾ ਰਹੇ, ਯਾਨੀ ਜਿਹੜੀ ਵੀਜ਼ਾ ਪਾਲਿਸੀ ਵਗੈਰਾ ਜੋ ਵੀ ਆ, ਤਾਂ ਉਹ ਹਵਾਲੇ ਨਾਲ ਬੋਲ ਰਹੇ ਸਨ।
ਹੂੰ। ਹੂੰ।
ਹਾਲਾਂਕਿ ਉਹਨਾਂ ਨੇ ਕਿੱਥੋਂ ਇਹ ਗਿਣਤੀ ਹਾਸਲ ਕੀਤੀ ਹੈ ਕਿ 1.5 ਕਰੋੜ ਹੈ, 2 ਕਰੋੜ ਹੈ, 2.5 ਕਰੋੜ ਹੈ, ਕਰੋੜ ਆ ਜਾਏਗਾ। ਪਰ ਉਹ ਇਹਨਾਂ ਦੇ ਵਿਰੋਧ ਦਾ ਨਾ ਇੱਕ ਵੱਡਾ ਕਾਰਨ, ਕਿਉਂਕਿ 370 ਤੇ ਤਾਂ ਖਾਮੋਸ਼ ਹੋ ਗਏ ਸਨ, ਜੋ ਬਿਲਕਿਸ ਬਾਨੋ ਦਾ ਮਸਲਾ ਸੀ ਉਹਦੇ ਤੇ ਖਾਮੋਸ਼ ਹੋ ਗਏ ਸਨ, CAA ਤੇ ਕਿਉਂ ਬੋਲ ਰਹੇ ਆ?
ਜੀ।
ਇਹਦਾ ਇੱਕ ਵੱਡਾ ਕਾਰਨ ਆ। ਵੱਡਾ ਕਾਰਨ ਵਿਜੇ ਜੀ ਇਹ ਆ ਕਿ ਮਮਤਾ ਬੈਨਰਜੀ ਦੇ ਨਾਲ ਇਹਨਾਂ ਦੀ ਬਹੁਤ ਗੁੱਡਵਿਲ ਹੈ, ਬਹੁਤ ਹੀ ਜ਼ਿਆਦਾ।
ਹੂੰ ਹੂੰ।
ਜੀ।
ਮਮਤਾ ਬੈਨਰਜੀ ਨੂੰ ਇਹਦੇ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਆ, ਕਿਉਂਕਿ ਮਤੁਆ ਹਿੰਦੂ ਜਿਹੜੇ ਆਏ ਨੇ ਬੰਗਲਾਦੇਸ਼ ਤੋਂ, ਉਹਨਾਂ ਨੂੰ ਉੱਥੇ ਬਹੁਤ ਵੱਡੇ ਪੱਧਰ ਤੇ ਨਾਗਰਿਕਤਾ ਦਿੱਤੀ ਗਈ ਹੈ ਜਾਂ ਦਿੱਤੀ ਜਾਊਗੀ। ਇਹਨਾਂ ਦੀ ਵਸੋਂ ਜਿਹੜੀ ਆ ਉਹ ਤਕਰੀਬਨ 1.5 ਤੋਂ 2 ਕਰੋੜ ਬਣਦੀ ਆ।
ਹੂੰ ਹੂੰ
ਤਾਂ ਤੁਸੀਂ ਇਹ ਹਿਸਾਬ ਲਾ ਲਓ ਕਿ ਸਿੱਧੀਆਂ 5 ਤੋਂ 7 ਸੀਟਾਂ ਲੋਕ ਸਭਾ ਦੀਆਂ ਉਹਨਾਂ ਦੀ ਵੋਟ ਦੇ ਪ੍ਰਭਾਵ ਹੇਠ ਆਉਂਦੀ ਹੈ, ਵਿਧਾਨ ਸਭਾ ਦੀਆਂ ਸੀਟਾਂ ਦੀ ਗਿਣਤੀ ਆਪਾਂ ਛੱਡ ਦਈਏ ਤਾਂ ਪਾਸੇ ਆ।
ਹੂੰ ਹੂੰ
ਤਾਂ ਇਹਦਾ ਮਤਲਬ ਇਹ ਹੈ ਕਿ ਮਮਤਾ ਬੈਨਰਜੀ ਜੋ ਵਿਰੋਧ ਕਰ ਰਹੀ ਆ ਉਹਦਾ ਇੱਕ ਸਿਆਸੀ ਕਾਰਨ ਵੀ ਆ। ਤਾਂ ਮਮਤਾ ਬੈਨਰਜੀ ਦਾ ਜਿਵੇਂ ਵਿਰੋਧ ਆਇਆ ਤਿਵੇਂ ਹੀ Arvind Kejriwal ਨੇ ਵੀ ਬਹੁਤ ਵੱਡੇ ਪੱਧਰ ਤੇ ਵਿਰੋਧ ਕੀਤਾ। ਨਹੀਂ ਤਾਂ ਤੁਸੀਂ ਦੇਖਿਆ ਸ਼ਾਹੀਨ ਬਾਗ ਦਾ ਮੋਰਚਾ ਹੋਵੇ ਜਾਂ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਮੈਂ ਗਿਣਾ ਸਕਦਾ ਜਿਹਦੇ ਵਿੱਚ Kejriwal ਸਾਹਿਬ ਦੇ ਬੁੱਲ ਬਿਲਕੁਲ ਸਿਉਂਤੇ ਗਏ ਸਨ।
ਜੀ ਜੀ। ਮਿੰਟੂ ਜੀ, ਹਰਿਆਣਾ ਦੇ ਵਿੱਚ JJP ਦੋ ਫਾੜ ਹੋਣ ਦੀ ਰਾਹ ਤੇ ਹੈ ਜੀ ਹੁਣ।
ਦੇਖੋ, ਹਰਿਆਣਾ ਦੇ ਵਿੱਚ JJP ਦਾ ਮੈਂ ਅੱਗੇ ਵੀ ਦੱਸਿਆ ਸੀਗਾ, ਖਾਸ ਤੌਰ ਤੇ ਦੁਸ਼ਯੰਤ ਚੌਟਾਲਾ ਦਾ ਭਵਿੱਖ ਕੋਈ ਬਚਦਾ ਨਜ਼ਰ ਨਹੀਂ ਆਉਂਦਾ। ਉਹ ਕਹਿੰਦੇ ਹੁੰਦੇ ਨਾ, ਨਾ ਖੁਦਾ ਮਿਲਾ ਨਾ ਵਿਸਾਲੇ ਸਨਮ, ਨਾ ਇਧਰ ਕੇ ਰਹੇ ਨਾ ਉਧਰ ਕੇ।
ਹੂੰ
ਗੱਲ ਇਹ ਆ ਕਿ ਹੁਣ ਦੁਸ਼ਯੰਤ ਚੌਟਾਲਾ ਨੂੰ ਨਾ ਤਾਂ ਉਹਦਾ ਭਾਈਚਾਰਾ, ਜਾਟ ਭਾਈਚਾਰਾ ਉਹ ਲਾਗੇ ਲਾ ਰਿਹਾ। ਵੈਸੇ ਓਪੀਨੀਅਨ ਪੋਲ ਆਇਆ ਅੱਜ, ਉਹ ਦੋ ਸੀ ਵੋਟਰ ਦਾ ਸੀ ਇੱਕ, ਤੇ ਇੱਕ ਸੀਗਾ ਨਿਊਜ਼ 18 ਵਾਲਿਆਂ ਦਾ।
ਜੀ।
ਨਿਊਜ਼ 18 ਤਾਂ ਆਪਾਂ ਕਹਿ ਸਕਦੇ ਹਾਂ ਅੰਬਾਨੀਆਂ ਦਾ ਚੈਨਲ ਆ। ਤਾਂ ਖੈਰ ਦੂਸਰੇ ਪਾਸੇ ਜੇ ਵੇਖੋਗੇ ਸੀ ਵੋਟਰ ਦਾ ਕਾਫੀ ਜ਼ਿਆਦਾ ਮਹੱਤਵਪੂਰਨ ਹੋ ਜਾਂਦਾ। ਵੈਸੇ ਉਹਨਾਂ ਦੇ ਵੀ ਤੁੱਕੇ ਕਈ ਵਾਰ ਗਲਤ ਚਲੇ ਜਾਂਦੇ ਨੇ, ਪਰ ਉਹਨਾਂ ਦੋਨਾਂ ਨੂੰ ਜੇ ਆਪਾਂ ਆਧਾਰ ਮੰਨ ਕੇ ਚੱਲੀਏ ਤਾਂ ਭਾਰਤੀ ਜਨਤਾ ਪਾਰਟੀ ਦੀ ਪਰਿਸਥਿਤੀ ਜਿਹੜੀ ਆ ਉਹ ਮੌਜੂਦਾ ਜੇ ਵਰਤਮਾਨ ਨੂੰ ਆਪਾਂ ਦੇਖੀਏ ਤੇ ਕੋਈ ਬਹੁਤੀ ਠੀਕ ਨਹੀਂ ਹੈ।
ਹੂੰ ਹੂੰ ਹੂੰ
ਨਿਊਜ਼ 18 ਵਾਲੇ ਹੀ ਕਹਿ ਰਹੇ ਆ ਕਿ ਇੱਥੇ ਇਹ 6 ਸੀਟਾਂ ਜਿਹੜੇ ਇੰਡੀਆ ਗੱਠਜੋੜ ਵਾਲੇ ਜਿੱਤ ਰਹੇ, ਤਾਂ ਇਹ ਬਹੁਤ ਵੱਡੀ ਗੱਲ ਹੈ।
ਹੂੰ ਹੂੰ
ਤਾਂ ਜਿਹੜੀ ਜਜਪਾ ਯਾਨੀ JJP ਆ, ਤਾਂ ਉਹਦੀ ਤੇ ਹਾਲਤ ਇਹ ਹੋ ਗਈ ਆ ਕਿ ਹਿਸਾਬ ਲਾ ਲਓ ਵਿਪ ਜਾਰੀ ਕੀਤਾ ਇਹਨਾਂ ਨੇ, ਬਾਵਜੂਦ ਇਸ ਦੇ ਇਹਨਾਂ ਦੇ 4 ਵਿਧਾਇਕ ਅੱਜ ਜਿਹੜਾ ਨੈਬ ਸੈਣੀ ਦਾ ਪ੍ਰੋਗਰਾਮ ਸੀ, ਸਹੁੰ ਚੁੱਕ ਸਮਾਗਮ ਸੀ, ਉਹਦੇ ਵਿੱਚ ਵੀ ਉਹ ਗਏ ਸਨ ਪਹਿਲਾਂ, ਤੇ ਅੱਜ ਜਿਹੜਾ ਫਲੋਰ ਟੈਸਟ ਸੀ ਉਹਦੇ ਵਿੱਚ ਵੀ ਉਹ ਚਲੇ ਗਏ।
ਹੂੰ ਹੂੰ ਹੂੰ
ਯਾਨੀ ਕੋਈ ਪਕੜ ਨਹੀਂ ਰਹੀ ਦੁਸ਼ਯੰਤ ਚੌਟਾਲਾ ਦੀ, ਨਾ ਸੰਗਠਨ ਚੱਜ ਨਾਲ ਬਚਾ ਸਕੇ, ਨਾ ਆਪਣੇ ਇੱਜ਼ਤ ਜਾਂ ਸਿਆਸੀ ਕੈਰੀਅਰ ਬਚਾ ਸਕੇ। ਤਾਂ ਬਹੁਤ ਵੱਡੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਦੁਸ਼ਯੰਤ ਚੌਟਾਲਾ ਵਾਸਤੇ ਤੇ ਸੱਟ ਆ। ਹੁਣ ਕਿੱਦਾਂ ਸੰਭਲੇਗਾ ਪਤਾ ਨਹੀਂ ਹੈ, ਪਰ ਮੈਂ ਜਿਵੇਂ ਕਿਹਾ ਕਿ ਜਿੱਥੋਂ ਇਹਨਾਂ ਨੇ ਤੋਰੀ ਵਿਰਾਸਤ ਕਿਸਾਨਾਂ ਤੋਂ, ਜਾਟਾਂ ਤੋਂ, ਚੌਧਰੀ ਦੇਵੀ ਲਾਲ ਦੀ ਵਿਰਾਸਤ, ਤਾਂ ਉਹਦਾ ਠੀਕ ਉਸੇ ਤਰ੍ਹਾਂ ਭੋਗ ਪੈ ਗਿਆ ਜਾਪਦਾ ਇੱਕ ਵਾਰੀ ਤੇ, ਜਿਵੇਂ ਆਪਾਂ ਦੇਖਦੇ ਹਾਂ ਚੌਧਰੀ ਚਰਨ ਸਿੰਘ ਦਾ।
ਜੀ
ਹਾਲਾਂਕਿ ਚੌਧਰੀ ਚਰਨ ਸਿੰਘ ਨੂੰ ਕਦੇ ਵੀ ਹਰਿਆਣੇ ਦੇ ਜਾਟਾਂ ਨੇ ਆਪਣਾ ਲੀਡਰ ਨਹੀਂ ਸੀ ਮੰਨਿਆ।
ਜੀ
ਉਹ ਜਿਹੜੀ ਪੋਲਿਟਿਕਸ ਕਰਦੇ ਸੀ ਵਾਇਆ ਚੌਧਰੀ ਦੇਵੀ ਲਾਲ ਕਰਦੇ ਸਨ।
ਜੀ
ਇਹ ਮਹੱਤਵਪੂਰਨ ਫੈਕਟ ਹੈ ਹਿਸਟਰੀ ਦਾ।
ਜੀ।
ਪਰ ਅੱਜ ਤੁਸੀਂ ਦੇਖੋ ਕਿ ਦੋਨਾਂ ਪਰਿਵਾਰਾਂ ਦੇ ਨਾਲ ਕੀ ਬੀਤੀ ਕਿ ਚੌਧਰੀ ਚਰਨ ਸਿੰਘ ਦਾ ਪੋਤਰਾ ਜਿਹੜਾ ਚੌਧਰੀ ਜਯੰਤ, ਉਹ ਭਾਜਪਾ ਨਾਲ ਚਲੇ ਗਿਆ ਤੇ ਉੱਥੋਂ ਉਹਨਾਂ ਦੇ ਭਾਈਚਾਰੇ ਵਾਲੇ ਜਿਹੜੇ ਆ ਉਹ ਕਹਿੰਦੇ ਆ ਕਿ ਇਹਨੂੰ ਛੇਕਿਆ ਹੀ ਚੰਗਾ।
ਹੂੰ
ਇਧਰੋਂ ਦੁਸ਼ਯੰਤ ਚੌਟਾਲਾ ਵਾਪਸ ਆ ਗਿਆ ਗੱਠਜੋੜ ਤੋਂ, ਬਾਵਜੂਦ ਇਸ ਤੇ ਉਹਦੇ ਭਾਈਚਾਰੇ ਵਾਲੇ ਕਹਿੰਦੇ ਆ ਕਿ ਇਹ ਵੀ ਇੱਕ ਸਮਝੌਤੇ ਦਾ ਹਿੱਸਾ ਹੀ ਆ ਕਿ ਸਮਝੌਤਾ ਤੋੜਿਆ ਵੀ ਸਮਝੌਤਾ ਕਰਕੇ ਗਿਆ।
ਜੀ ਜੀ। ਮਿੰਟੂ ਜੀ, ਐਮਪੀ Preneet Kaur ਕੱਲ੍ਹ ਨੂੰ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ ਜੀ।
ਜੀ ਬਿਲਕੁਲ, ਦੋ ਬੀਬੀਆਂ ਕੱਲ੍ਹ ਨੂੰ ਇੱਕ ਵੱਡਾ ਕਦਮ ਚੁੱਕਣਗੀਆਂ ਆਪੋ ਆਪਣੀ ਜਗ੍ਹਾ ਤੇ, ਯਾਨੀ ਇੱਕ ਤੇ ਬੀਬੀ Preneet Kaur, ਦੂਸਰੇ ਬੀਬੀ ਜਗੀਰ ਕੌਰ। ਬੀਬੀ ਜਗੀਰ ਕੌਰ ਕੱਲ੍ਹ ਨੂੰ ਵਾਪਸੀ ਕਰ ਰਹੇ ਆ, ਤੈਅ ਹੋ ਚੁੱਕਾ, ਉਹਨਾਂ ਨੇ ਹੁਣ ਤੇ ਇੰਟਰਵਿਊ ਦੇਣੀਆਂ ਸ਼ੁਰੂ ਕਰ ਦਿੱਤੀਆਂ ਨੇ, ਇਸ ਮੁੱਦੇ ਤੇ ਖੁੱਲ੍ਹ ਕੇ ਬੋਲਣਾ ਸ਼ੁਰੂ ਕਰ ਦਿੱਤਾ ਕਿ ਲਿਫਾਫਾ ਕਲਚਰ ਮੈਂ ਬੰਦ ਕਰਵਾਉਣ 'ਚ ਸਫਲ ਰਹੀ ਹਾਂ।
ਹੂੰ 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 ਹੂੰ
ਤੇ ਦੂਸਰੇ ਪਾਸੇ ਬੀਬੀ Preneet Kaur, ਇਹ ਤੇ ਹੁਣ ਵੇਖੋ ਗੱਲ ਇਹ ਆ ਕਿ ਬਰਾਬਰੋਬਰ ਕਰਨ ਵਾਲਾ ਮਸਲਾ, ਕਿਉਂਕਿ ਚੌਧਰੀ ਵਰਿੰਦਰ ਸਿੰਘ ਦੇ ਲੜਕੇ ਚੌਧਰੀ ਵਰਜਿੰਦਰ ਸਿੰਘ ਜਿਹੜੇ ਮੈਂਬਰ ਪਾਰਲੀਮੈਂਟ ਸੀ ਕਿ ਉਹਨਾਂ ਨੇ ਕਾਂਗਰਸ ਜੁਆਇਨ ਕਰ ਲਈ ਸੀ ਬੀਤੇ ਦਿਨੀ। ਫਿਰ ਇਸ ਤੋਂ ਬਾਅਦ ਚੂਰੂ ਦਾ ਇੱਕ ਐਮਪੀ ਭਾਰਤੀ ਜਨਤਾ ਪਾਰਟੀ ਦਾ, ਉਹ ਵੀ ਜੁਆਇਨ ਕਰ ਗਿਆ ਸੀਗਾ ਕਾਂਗਰਸ।
ਹੂੰ ਹੂੰ ਹੂੰ
ਤਾਂ ਹੁਣ ਬਰਾਬਰੋਬਰ ਦੀ ਸੱਟ ਕਰ ਦੇਣਗੇ ਕਿ ਵੇਖੋ ਜੀ ਗੱਲ ਇਹ ਆ ਕਿ ਅਮਰਿੰਦਰ ਸਿੰਘ ਦੀ ਸੁਪਤਨੀ ਬੀਬੀ Preneet Kaur ਉਹ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਗਈ ਆ।
ਹੂੰ
ਹਕੀਕਤ ਕੀ ਆ? ਹਕੀਕਤ ਇਹ ਆ ਵਿਜੇ ਜੀ ਕਿ ਜਦੋਂ ਮੁੱਖ ਮੰਤਰੀ ਦੀ ਗੱਦੀ ਤੋਂ ਆਪਦੇ ਬੰਦਿਆਂ ਨੇ ਲਾਹ ਸੁੱਟਿਆ ਅਮਰਿੰਦਰ ਸਿੰਘ ਨੂੰ, ਤੁਹਾਨੂੰ ਯਾਦ ਹੋਣਾ ਇਹ ਇਲਾਜ ਕਰਵਾਉਣ ਵਾਸਤੇ ਬਾਹਰ ਗਏ ਸਨ, ਸ਼ਾਇਦ ਜੇ ਮੈਂ ਗਲਤ ਨਹੀਂ ਯੂਕੇ ਗਏ ਸੀਗੇ।
ਹੂੰ ਜੀ ਜੀ।
ਅੱਛਾ, ਉਸ ਤੋਂ ਬਾਅਦ ਹੋਇਆ ਕੀ ਕਿ ਜਿਹੜੀ ਇਹਨਾਂ ਦੀ ਇੱਕ ਜ਼ਰੂਰੀ ਮੀਟਿੰਗ ਹੋਈ ਸੀ ਉਹ ਹੋਈ ਸੀ ਮੋਤੀ ਮਹਿਲ ਦੇ ਵਿੱਚ।
ਹੂੰ ਹੂੰ
ਤੇ ਕਮਾਲ ਦੀ ਗੱਲ, ਜਿਹੜੀ ਸਾਰੀ ਸੈਟਿੰਗ ਹੋਈ ਸੀ ਉਹ ਮੋਤੀ ਮਹਿਲ 'ਚ ਹੋਈ ਸੀ। ਉਸ ਮੀਟਿੰਗ ਦੀ ਪ੍ਰਧਾਨਗੀ ਪਤਾ ਕਿਸ ਨੇ ਕੀਤੀ? ਬੀਬੀ Preneet Kaur ਨੇ। ਇਹ ਗੱਲ ਕਾਂਗਰਸੀਆਂ ਨੂੰ ਵੀ ਪਤਾ, ਸਾਡੇ ਵਰਗਿਆਂ ਨੂੰ ਵੀ ਪਤਾ।
ਜੀ।
ਮਤਲਬ ਕਿ ਉਸ ਦਿਨ ਤੋਂ ਹੀ ਬੀਬੀ Preneet Kaur ਨੇ ਜੁਆਇਨ ਕਰਨੀ ਸੀ ਭਾਜਪਾ, ਜਿਸ ਦਿਨ ਸਾਰਾ ਕੰਮ ਤੇ ਉਹਨਾਂ ਨੇ ਆਪਣੇ ਹੱਥੀਂ ਨਿਬੇੜਿਆ।
ਹੂੰ ਹੂੰ
ਫਿਰ ਇਸ ਤੋਂ ਬਾਅਦ ਉਹਨਾਂ ਨੇ ਪ੍ਰਚਾਰ ਕੀਤਾ, ਕੁਝ ਵੀ ਪਰਦਾ ਹੈ ਨਹੀਂ ਸੀਗਾ।
ਜੀ।
ਬਸ ਗਰਾਰੀ ਕਿੱਥੇ ਫਸਦੀ ਸੀ? ਗਰਾਰੀ ਇੱਥੇ ਫਸਦੀ ਸੀ, ਜੇ ਕਾਂਗਰਸ ਉਹਨਾਂ ਨੂੰ ਆਜ਼ਾਦ ਕਰ ਦਿੰਦੀ, ਮੁਕਤ ਕਰ ਦਿੰਦੀ, ਪਾਰਟੀ ਚੋਂ ਕੱਢ ਦਿੰਦੀ, ਤਾਂ ਉਹ ਆਜ਼ਾਦ ਦੇ ਤੌਰ ਤੇ ਵਿਚਰਦੇ, ਮੈਂਬਰਸ਼ਿਪ ਬਚੀ ਰਹਿਣੀ ਸੀ।
ਹੂੰ ਜੀ ਜੀ ਜੀ।
ਜੇ ਉਹ ਪਾਰਟੀ ਛੱਡਦੇ, ਪਾਰਟੀ ਅਫੀਸ਼ੀਅਲੀ ਜੁਆਇਨ ਕਰਦੇ ਤੇ ਉਹਨਾਂ ਦੀ ਮੈਂਬਰਸ਼ਿਪ ਜਾਂਦੀ ਸੀ।
ਜੀ।
ਯਾਨੀ ਦੋਵਾਂ ਪਾਸਿਆਂ ਤੋਂ ਕਿਤੇ ਨਾ ਕਿਤੇ ਮਜਬੂਰੀਆਂ ਸੀਗੀਆਂ। ਸੋ ਇਸ ਕਰਕੇ ਬੀਬੀ Preneet Kaur ਕੱਲ੍ਹ ਨੂੰ ਅਫੀਸ਼ੀਅਲੀ ਜੁਆਇਨ ਕਰ ਜਾਣਗੇ ਤੇ ਉਧਰੋਂ ਬੀਬੀ ਜਗੀਰ ਕੌਰ ਜੀ ਆ ਜਿਹੜੇ ਉਹ ਵਾਪਸ ਅਕਾਲੀ ਦਲ ਚ ਆ ਜਾਣਗੇ। ਵੈਸੇ ਉਹ ਕਹਿੰਦੇ ਕਿ ਮੈਂ ਅਕਾਲੀ ਦਲ ਕਦੇ ਛੱਡਿਆ ਹੀ ਨਹੀਂ, ਮੈਂ ਤੇ ਪਾਰਟੀ ਦੇ ਵਿੱਚ ਬਣੀ ਹੋਈ ਆ, ਇਹਨਾਂ ਨੇ ਥੋੜ੍ਹਾ ਜਿਹਾ ਪਾਰਟੀ ਤੋਂ ਦੂਰ ਕਰ ਦਿੱਤਾ ਸੀਗਾ।
ਹੂੰ ਹੂੰ ਮਿੰਟੂ ਜੀ, Lakha Sidhana ਦੀ ਜ਼ਮਾਨਤ ਤੇ ਸਰਕਾਰ ਨੇ ਜਵਾਬ ਨਹੀਂ ਦਿੱਤਾ ਜੀ, ਕੀ ਵੇਰਵਾ?
ਦੇਖੋ, Lakha Sidhana ਤੇ ਇੱਕ ਮੁਕੱਦਮਾ ਦਰਜ ਹੋਇਆ ਸੀਗਾ ਲੰਬੀ ਥਾਣੇ ਦੇ ਵਿੱਚ, ਉਹ ਬਹੁਤ ਲੰਮੇ ਸਮੇਂ ਤੋਂ ਲਮਕਦਾ, ਦੋ ਵਾਰੀ ਸ਼ਾਇਦ ਕਲੋਜ਼ਰ ਰਿਪੋਰਟ ਵੀ ਦਾਖਲ ਹੋਈ ਆ, ਪਰ ਕੇਸ ਬੰਦ ਨਹੀਂ ਹੋਇਆ।
ਜੀ। ਹੂੰ ਹੂੰ
ਹੁਣ ਇਸ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਲੱਖੇ ਸਿਧਾਣੇ ਨੂੰ ਇਸ ਗੱਲ ਦਾ ਸ਼ੰਕਾ ਸੀਗਾ, ਡਰ ਸੀ ਜਾਂ ਸ਼ੱਕ ਸੀ ਕਿ ਕਿਸੇ ਵੀ ਵੇਲੇ ਇਸ ਫਾਈਲ ਨੂੰ ਖੋਲ੍ਹ ਕੇ ਤੇ ਉਸ ਨੂੰ ਅਰੈਸਟ ਕੀਤਾ ਜਾ ਸਕਦਾ ਹੈ। Lakha Sidhana ਚਲਿਆ ਗਿਆ ਸੀਗਾ ਅਗਾਊਂ ਰਾਹਤ ਵਾਸਤੇ ਹਾਈ ਕੋਰਟ ਦੇ ਵਿੱਚ। ਅਗਾਊਂ ਰਾਹਤ ਜਿਹੜੀ ਸੀਗੀ ਉਹ ਤਦੇ ਮਿਲਣੀ ਹੈ ਜਦੋਂ ਜਾ ਕੇ ਪੰਜਾਬ ਸਰਕਾਰ ਜਵਾਬ ਦਾਖਲ ਕਰੇਗੀ। ਹਾਈ ਕੋਰਟ ਨੇ ਪਿਛਲੀ ਸੁਣਵਾਈ ਤੇ ਵੀ ਪੁੱਛਿਆ ਸੀਗਾ ਕਿ ਕੀ ਸਿਧਾਣੇ ਦੀ ਹਿਰਾਸਤ ਦੀ ਤੁਹਾਨੂੰ ਜ਼ਰੂਰਤ ਹੈ?
ਹੂੰ ਹੂੰ
ਜਵਾਬ ਆਇਆ ਸੀਗਾ ਕਿ ਅਸੀਂ ਬਾਅਦ ਚ ਦੱਸਦੇ ਹਾਂ ਤੁਹਾਨੂੰ। ਹੁਣ ਐਸ ਸੁਣਵਾਈ ਤੇ ਵੀ ਜਾ ਕੇ ਇਹਨਾਂ ਨੇ ਕੁਝ ਵੀ ਸਪਸ਼ਟ ਨਹੀਂ ਕੀਤਾ, ਮਤਲਬ ਕਿ ਕੋਈ ਜਵਾਬ ਨਹੀਂ ਦਿੱਤਾ। ਸੋ ਲਿਹਾਜ਼ਾ ਹੁਣ ਇਹ ਮਾਮਲਾ ਇੱਕ ਵਾਰੀ ਫੇਰ ਟਲ ਗਿਆ, ਯਾਨੀ ਪੰਜਾਬ ਸਰਕਾਰ ਜਿਹੜੀ ਹੈ ਉਹ ਵਾਰ-ਵਾਰ ਰਿਪਲਾਈ ਜਿਹੜਾ ਫਾਈਲ ਨਹੀਂ ਕਰ ਰਹੀ। ਜਦੋਂ ਤੱਕ ਰਿਪਲਾਈ ਫਾਈਲ ਨਹੀਂ ਹੋਏਗਾ ਤਦ ਤੱਕ ਫਿਰ ਮਾਮਲਾ ਜਿਹੜਾ ਤੁਹਾਨੂੰ ਪਤਾ ਜ਼ੇਰੇ ਸੁਣਵਾਈ ਚੱਲਦਾ।
ਜੀ
ਹਾਲ ਦੀ ਘੜੀ ਇਹ ਮਾਮਲਾ ਵੀ ਜਿਹੜਾ ਉਹ ਹਾਲੇ ਹੋਰ ਲੰਬਾ ਚੱਲੇਗਾ।
ਜੀ। ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਜੀ, ਖੁਸ਼ਨੁਮਾ ਖਬਰ ਪੜ੍ਹ ਕੇ ਤੇ ਮੈਂ ਖੁਦ ਖੁਸ਼ ਹੋ ਗਿਆ।
ਹੂੰ
ਅੱਜ ਮੈਂ ਇੱਕ ਇੰਸਪੈਕਟਰ ਦੀ ਕਹਾਣੀ ਪੜ੍ਹ ਰਿਹਾ ਸੀਗਾ ਜਿਹੜਾ ਕਿ NCRB ਦੇ ਵਿੱਚ ਆ।
ਹੂੰ ਹੂੰ
NCRB ਮਤਲਬ ਕਿ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ, ਜਿਹੜੇ ਆਪਾਂ ਬਹੁਤ ਸਾਰੇ ਅੰਕੜੇ ਪੜ੍ਹਦੇ ਆ ਰੇਡੀਓ ਟੀਵੀ ਤੇ ਕ੍ਰਾਈਮ ਨਾਲ ਜੁੜੇ, ਖਾਸ ਤੌਰ ਤੇ NCRB ਦੇ ਵਿੱਚੋਂ ਹੀ ਆਉਂਦੇ ਆ।
ਹੂੰ ਹੂੰ
ਇਹਨਾਂ ਦਾ ਪਰਫੈਕਟ ਡਾਟਾ ਹੁੰਦਾ ਕਿ ਜੋ FIR ਕੱਟੀ ਆ ਉਹ NCRB ਦੇ ਅੰਕੜਿਆਂ ਦੇ ਵਿੱਚ ਜੁੜਦੀ ਜਾਂਦੀ ਆ। ਤਾਂ ਖੈਰ ਇਹਦੇ ਵਿੱਚ ਜਿਹੜੇ ਇੰਸਪੈਕਟਰ ਆ, 1.5 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਪੋਲੀਓ ਹੋ ਗਿਆ ਸੀਗਾ, ਥੱਲੜਾ ਹਿੱਸਾ ਬਿਲਕੁਲ ਮਾਰਿਆ ਗਿਆ, ਆਪਾਂ ਪੰਜਾਬੀ 'ਚ ਸ਼ਬਦ ਕਹਿੰਦੇ ਹੁੰਦੇ ਆ, ਇਸਤੇਮਾਲ ਕਰਦੇ ਹੁੰਦੇ, ਯਾਨੀ ਖਲੋ ਗਿਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਡਾਕਟਰਾਂ ਨੇ ਕਹਿ ਦਿੱਤਾ ਸੀਗਾ ਕਿ ਬਈ ਹੁਣ ਇਹ ਸਥਿਤੀ ਤੈਨੂੰ ਪ੍ਰਵਾਨ ਕਰਨੀ ਪੈਣੀ ਹੈ ਜੋ ਵੀ ਹੈਗਾ। ਤਾਂ ਇਸਨੇ ਪ੍ਰਵਾਨ ਕੀਤਾ।
ਜੀ
4 ਭੈਣਾਂ ਦਾ ਇਕਲੌਤਾ ਭਰਾ ਸੀਗਾ, ਇਲਾਜ ਬਥੇਰਾ ਚਿਰ ਚੱਲਿਆ ਪਰ ਇਲਾਜ ਤੁਹਾਨੂੰ ਪਤਾ ਉਸ ਵੇਲੇ ਸੰਭਵ ਹੀ ਨਹੀਂ ਸੀਗਾ।
ਜੀ
ਤਾਂ ਖੈਰ ਕਰਦਾ ਕਰਾਉਂਦਾ ਜ਼ਬਰਦਸਤ ਪੜ੍ਹਾਈ ਕੀਤੀ ਤੇ ਫਿਰ NCRB ਤੱਕ ਬਤੌਰ ਇੰਸਪੈਕਟਰ ਉਹ ਇੱਥੋਂ ਆਇਆ, ਇੱਥੇ ਆਇਆ, ਇੱਥੇ ਰੁਕਿਆ ਨਹੀਂ।
ਹੂੰ
ਫਿਰ ਉਹਨੇ ਸ਼ੂਟਿੰਗ ਦੀ ਪ੍ਰੈਕਟਿਸ ਸ਼ੁਰੂ ਕੀਤੀ। ਹਾਲਾਂਕਿ ਅੰਗਹੀਣ ਹੋਣ ਕਰਕੇ ਸ਼ੂਟਿੰਗ 'ਚ ਪਹਿਲਾਂ ਤੇ ਦਿੱਕਤ ਆਈ, ਪਰ ਬਾਅਦ ਦੇ ਵਿੱਚ ਬੰਦੇ ਨੇ ਇੰਨੀ ਪ੍ਰੈਕਟਿਸ ਕੀਤੀ, ਇੰਨੀ ਪ੍ਰੈਕਟਿਸ ਕੀਤੀ ਕਿ ਦੱਸਦੇ ਆ ਕਿ ਨੈਸ਼ਨਲ ਲੈਵਲ ਤੇ ਉਹ ਸ਼ੂਟਿੰਗ ਦਾ ਪਲੇਅਰ ਵੀ ਬਣ ਗਿਆ।
ਜੀ ਕਿਆ ਬਾਤ, ਅੱਛਾ ਜੀ।
ਸੌਰੀ, ਸਟੇਟ ਲੈਵਲ ਤੇ ਸ਼ੂਟਿੰਗ ਵੀ ਕਰ ਰਿਹਾ ਜੀ।
ਹੂੰ
ਹਾਂ ਜੀ, ਉਹਦਾ ਨਾਮ ਹੈ ਇੰਸਪੈਕਟਰ ਦਾ ਯਸ਼ਵੰਤ।
ਜੀ।